ਵੀ ਇਹੋ ਹੀ ਜੁਗਰਾਜ ਸਿੰਘ ਤੂਫ਼ਾਨ, ਡੈਡੀ ਸਾਡੇ ਭਾਈ ਦੁਰਗਾ ਸਿੰਘ, ਅਵਤਾਰ ਸਿੰਘ ਬ੍ਰਹਮਾ, ਬੋਹੜ ਸਿੰਘ, ਸੰਤੋਖ ਸਿੰਘ, ਪਿੱਪਲ ਸਿੰਘ, ਇਹ ਅੱਠੇ ਸਿੰਘ ਜਿਹੜੇ ਨੇ ਮੰਡ ਦੇ ਵਿੱਚ ਬੈਠੇ ਸੀ ਤੇ ਮੰਡ ਦੇ ਵਿੱਚ ਇਹਨਾਂ ਨੇ ਗੁਫਾ ਬਣਾਈ ਸੀ ਰਹਿਣ ਵਾਸਤੇ। ਡੈਡੀ ਸਾਡਾ ਨਲਕੇ ਤੇ ਇਸ਼ਨਾਨ ਕਰਨ ਡਿਆ ਸੀ ਤੇ ਜਦੋਂ ਹੈਲੀਕਾਪਟਰ ਤੋਂ ਘੁੰਮਦਾ ਘੁੰਮਦਾ ਆਇਆ, ਉਹਨਾਂ ਹੈਲੀਕਾਪਟਰ ਨੇ ਇਹਨਾਂ ਦੇ ਉੱਤੇ ਸੁੱਟਣਾ ਸੀ ਬੰਬ, ਇਹਨਾਂ ਦਾ ਟਿਕਾਣਾ ਜਿਹੜਾ ਉਡਾਉਣਾ ਸੀ। ਤੇ ਜਦੋਂ ਇਹਨਾਂ ਨੇ ਵੇਖਿਆ ਤੇ ਇਹਨਾਂ ਨੇ, ਡੈਡੀ ਸਾਡੇ ਚੁਸਤ ਬੜੇ ਸੀ, ਇਹਨਾਂ ਬ੍ਰਹਮ ਸਿੰਘ ਨੂੰ ਆਵਾਜ਼ ਮਾਰੀ, ਬ੍ਰਹਮ ਸਿਆਂ ਦਾ ਜਹਾਜ਼ ਆ ਗਿਆ, ਇਹ ਆਪਾਂ ਨੂੰ ਉਡਾਉਣ ਆਇਆ, ਹੁਣ ਉਡਾਉਣਾ ਆਪਾਂ ਇਹਨੂੰ ਹੀ। ਕਿੱਕਰ ਦੇ ਉੱਤੇ ਲੰਮੇ ਪੈ ਕੇ, ਲੰਮੇ ਪੈ ਕੇ ਗੋਲੀਆਂ ਚਲਾਉਂਦੇ ਰਹੇ ਤਾਂਹ ਨੂੰ। ਇਹਨਾਂ ਅੱਠਾਂ ਨੇ ਥੱਲੇ ਜਹਾਜ਼ ਸੁੱਟਿਆ। ਇਨਾਮ ਇਹਨਾਂ ਤੇ ਜਦੋਂ ਇਹ ਘਰੋਂ ਗਏ ਉਦੋਂ ਹੀ ਰੱਖ। ਇਹ ਵੀਰ ਜੀ ਮੇਰੇ ਹਿਸਾਬ 'ਚ 5 ਲੱਖ ਦਾ ਇਨਾਮ ਸੀ ਕਿ 50,000 ਦਾ ਇਨਾਮ ਸੀ, ਇੰਨਾ ਨਹੀਂ ਮੈਨੂੰ ਪਤਾ, ਪਰ ਹੈ ਨਾਮੀ ਸਿੰਘ ਸੀ। ਨਰਮਾ ਵੀ ਚੁਗਿਆ ਸੀ, ਮਿਰਚਾਂ ਵੀ ਤੋੜੀਆਂ ਸੀ, ਮਟਰ ਵੀ ਤੋੜੇ ਲੋਕਾਂ ਦੇ। ਕਿਉਂ ਅਸੀਂ ਪੁਲਿਸ ਤੋਂ ਲੁਕਣਾ ਹੁੰਦਾ ਸੀ ਤੇ ਸਾਨੂੰ ਕੋਈ ਟਿਕਾਣਾ ਨਹੀਂ ਸੀ ਲੱਭਦਾ।
ਬੂਹੇ ਭੇੜੇ।
ਰਿਸ਼ਤੇਦਾਰਾਂ ਵੀ ਬੂਹੇ ਭੇੜ ਲਏ ਸੀ। ਉਹਨਾਂ ਆਖਿਆ ਸੀ ਵੀ ਸਾਨੂੰ ਪੁਲਿਸ ਤੰਗ ਕਰਦੀ ਏ, ਅਸੀਂ ਨਹੀਂ ਰੱਖ ਸਕਦੇ। ਫਿਰ ਸਾਡੀ ਮਾਂ ਦੀ ਭੂਆ ਦਾ ਪੁੱਤ ਸੀ, ਅਸੀਂ ਜਗ੍ਹਾ ਰਹੇ ਵੀਰ ਜੀ, ਉਹਨਾਂ ਨੇ ਸਾਨੂੰ ਬੋਤਲ ਦੇ ਵਿੱਚ ਦੁੱਧ ਪਾ ਦੇਣਾ ਤੇ ਪੱਤੀ ਖੰਡ ਸਾਨੂੰ ਲਿਫਾਫੇ 'ਚ ਪਾ ਕੇ ਦੇ ਦੇਣੀ। ਉੱਥੇ ਅਸੀਂ ਚਾਹ ਬਣਾਉਣੀ, ਚਾਹ ਬਣਾ ਕੇ ਛਕਣੀ ਤੇ ਸਾਨੂੰ ਸ਼ਾਮ ਨੂੰ ਹੁਕਮ ਹੁੰਦਾ ਸੀ ਘਰੇ ਆਇਆ ਜੇ ਕਿ ਇਹ ਨਾ ਹੋਵੇ ਪੁਲਿਸ।